ਅੱਜ ਦਿਨ ਖੁਸ਼ੀਆਂ ਦੇ ਆਏ ਨੇ ਜੀ, ਅੱਜ ਦਿਨ ਖੁਸ਼ੀਆਂ ਦੇ ਆਏ ਨੇ ਜੀ,
ਅੱਜ ਦਿਨ ਖੁਸ਼ੀਆਂ ਦੇ ਆਏ ਨੇ, ਅੱਜ ਦਿਨ ਖੁਸ਼ੀਆਂ ਦੇ ਆਏ ਨੇ
ਜੀ, ਅੱਜ ਦਿਨ ਖੁਸ਼ੀਆਂ ਦੇ ਆਏ ਨੇ ਜੀ, ਅੱਜ ਦਿਨ ਖੁਸ਼ੀਆਂ ਦੇ ਆਏ ਨੇ,
ਅੱਜ ਦਿਨ ਖੁਸ਼ੀਆਂ ਦੇ ਆਏ ਨੇ, ਅੱਜ ਦਿਨ ਖੁਸ਼ੀਆਂ ਦੇ ਆਏ ਨੇ।
ਧੰਨ ਸਤਿਗੁਰੂ ਰਵਿਦਾਸ ਪਾਤਸ਼ਾਹ, ਧੰਨ ਸਤਿਗੁਰੂ ਰਵਿਦਾਸ ਪਾਤਸ਼ਾਹ,
ਧੰਨ ਸਤਿਗੁਰੂ ਰਵਿਦਾਸ
ਪਾਤਸ਼ਾਹ ਅੱਜ ਧਰਤੀ ਤੇ ਆਏ ਨੇ ਜੀ, ਅੱਜ ਦਿਨ ਖੁਸ਼ੀਆਂ ਦੇ ਆਏ ਨੇ ਜੀ, ਅੱਜ ਦਿਨ ਖੁਸ਼ੀਆਂ ਦੇ ਆਏ ਨੇ ਜੀ, ਅੱਜ ਦਿਨ
ਖੁਸ਼ੀਆਂ ਦੇ ਆਏ ਨੇ, ਅੱਜ ਦਿਨ ਖੁਸ਼ੀਆਂ ਦੇ ਆਏ ਨੇ, ਖੁਸ਼ੀਆਂ ਦੇ ਆਏ ਨੇ, ਅੱਜ ਦਿਨ ਖੁਸ਼ੀਆਂ ਦੇ ਆਏ ਨੇ।
ਅੱਜ ਦਿਨ ਧੰਨ ਸਤਿਗੁਰੂ ਰਵਿਦਾਸ ਪਾਤਸ਼ਾਹ, ਧੰਨ ਸਤਿਗੁਰੂ ਰਵਿਦਾਸ ਪਾਤਸ਼ਾਹ ਅੱਜ ਧਰਤੀ ਤੇ ਆਏ ਨੇ ਜੀ, ਖੁਸ਼ੀਆਂ ਦੇ ਆਏ ਨੇ ਜੀ, ਅੱਜ ਦਿਨ ਖੁਸ਼ੀਆਂ ਦੇ ਆਏ ਨੇ,
ਅੱਜ ਦਿਨ ਖੁਸ਼ੀਆਂ ਦੇ ਆਏ ਨੇ, ਅੱਜ ਦਿਨ ਖੁਸ਼ੀਆਂ ਦੇ ਆਏ ਨੇ। ਅੱਜ
ਸੰਤੋਖ ਪਿਤਾ ਮਾਂ ਕਲਸਾਂ ਦਾ ਚੰਨ ਚਾਨਣ ਵੰਡਣ ਆਇਆ,
ਚੰਨ ਚਾਨਣ ਵੰਡਣ ਆਇਆ, ਚੰਨ ਚਾਨਣ ਵੰਡਣ ਆਇਆ।
ਭਾਗਾਂ ਵਾਲੀਆਂ ਉਹ ਰੂਹਾਂ ਜਿਨੀ ਰਜ ਰਜ ਦਰਸ਼ਨ ਪਾਇਆ,
ਰਜ ਰਜ ਦਰਸ਼ਨ ਪਾਇਆ, ਰਜ ਰਜ ਦਰਸ਼ਨ ਪਾਇਆ।
ਸੰਤੋਖ ਪਿਤਾ ਮਾਂ ਕਲਸਾਂ ਦਾ ਚੰਨ ਚਾਨਣ ਵੰਡਣ ਆਇਆ,
ਚਾਨਣ ਵੰਡਣ ਆਇਆ, ਚੰਨ ਚਾਨਣ ਵੰਡਣ ਆਇਆ।
ਭਾਗਾਂ ਵਾਲੀਆਂ ਉਹ ਖੁਸ਼ੀਆਂ ਜਿਨ੍ਹਾਂ ਨੇ ਸਤਿਗੁਰੂ ਜੀ ਨੇ ਰਾਮਾਨੰਦ ਜੀ ਮਹਾਰਾਜ ਨੇ ਲਿਖਿਆ, ਭਾਗਾਂ ਵਾਲੇ ਉਹ ਨੇ ਜਿਨ੍ਹਾਂ ਨੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੇ ਦਰਸ਼ਨ ਕੀਤੇ। ਸਾਡੇ ਦਿਨ ਬਦਲ ਗਏ ਗੁਰੂ ਰਵਿਦਾਸ ਜੀ ਮਹਾਰਾਜ ਜਦੋਂ ਇਸ ਧਰਾਤਲ ਤੇ ਆਏ। ਇਸ ਕਰਕੇ ਮਹਾਰਾਜ ਲਿਖਿਆ, ਭਾਗਾਂ ਵਾਲੀਆਂ ਉਹ ਰੂਹਾਂ ਜਿਨੀ ਰਜ ਰਜ ਦਰਸ਼ਨ ਪਾਇਆ,
ਰਜ ਰਜ ਦਰਸ਼ਨ ਪਾਇਆ, ਜਿਨੀ ਰਜ ਰਜ ਦਰਸ਼ਨ ਪਾਇਆ।
ਮਾਘ ਪੁੰਨਿਆ ਦੀ ਅਨੂਰੀ ਕਿਰਨਾਂ, ਮਾਘ ਪੁੰਨਿਆ ਦੀ ਅਨੂਰੀ ਹਿਰਦੇ ਕੁਲ ਰਚਨਾਏ ਨੇ।
ਕਿਰਨਾਂ
ਅੱਜ ਦਿਨ ਖੁਸ਼ੀਆਂ ਦੇ ਆਏ ਨੇ ਜੀ, ਅੱਜ ਦਿਨ ਖੁਸ਼ੀਆਂ ਦੇ ਆਏ ਨੇ,
ਅੱਜ ਦਿਨ ਖੁਸ਼ੀਆਂ ਦੇ ਆਏ ਨੇ, ਅੱਜ ਦਿਨ ਖੁਸ਼ੀਆਂ ਦੇ ਆਏ ਨੇ।
ਜਿਨ੍ਹਾਂ ਕਦੇ ਕੁਝ ਪੜਿਆ ਨਹੀਂ ਸੀ ਉਹਨਾਂ ਪਾਠ ਪੜ੍ਹਾਏ,
ਉਹਨਾਂ ਨੂੰ ਪਾਠ ਪੜ੍ਹਾਏ, ਉਹਨਾਂ ਨੂੰ ਪਾਠ ਪੜ੍ਹਾਏ।
ਹਰ ਪ੍ਰਾਣੀ ਇਸ ਮਾਤ ਲੋਕ ਵਿੱਚ ਨਾਮ ਜਪਣ ਨੂੰ ਆਏ,
ਨਾਮ ਜਪਣ ਨੂੰ ਆਏ, ਨਾਮ ਜਪਣ ਨੂੰ ਆਏ।
ਜਿਨ੍ਹਾਂ ਨੇ ਕਦੀ ਕੁਝ ਪੜ੍ਹਿਆ ਨਹੀਂ ਸੀ, ਆ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੀ ਪਾਠਸ਼ਾਲਾ ਵਿੱਚ ਚਾਰੇ ਵਰਨਾਂ ਦੇ ਲੋਕ ਆ ਰਹੇ ਨੇ। ਬੈਠੇ ਉਹਨਾਂ ਦੇ ਚਰਨਾਂ ਦੇ ਵਿੱਚ ਆ ਕੇ, ਕੋਈ ਉੱਚ ਨਹੀਂ ਕੋਈ ਨੀਚ ਨਹੀਂ। ਸਤਿਗੁਰੂ ਜੀ ਨੇ ਕਿਹਾ ਸਾਰੇ ਪ੍ਰਮਾਤਮਾ ਦੇ ਬੇਟੇ ਬੇਟੀਆਂ ਏ। ਆਪਣ ਵਾਪੈ ਨਾਹੀ ਕਿਸੀ ਕੋ ਭਾਵਨ ਕੋ ਹਰ ਰਾਜਾ, ਮੋਹ ਪਟਲ ਸਭ ਜਗਤ ਵਿਆਪਿਓ ਭਗਤ ਨਹੀਂ ਸੰਤਾਪਾ। ਸਤਿਗੁਰੂ ਰਵਿਦਾਸ ਜੀ ਮਹਾਰਾਜ ਨੇ ਕਿਹਾ ਕਿ ਪ੍ਰਮਾਤਮਾ ਸਭ ਦਾ ਹੈ। ਪ੍ਰਮਾਤਮਾ ਕੋਈ ਕਿਸੇ ਦੀ ਇੱਕ ਬੰਦੇ ਦੀ ਜਾਇਦਾਦ ਨਹੀਂ ਹੈ। ਪ੍ਰਮਾਤਮਾ ਦਾ ਨਾਮ ਸਾਰੇ ਜਪ ਸਕਦੇ ਨੇ, ਚਾਹੇ ਅਮੀਰ ਹੋਵੇ ਚਾਹੇ ਗਰੀਬ ਹੋਵੇ, ਸਾਰੇ ਉਸਦੇ ਬੇਟੇ ਬੇਟੀਆਂ ਨੇ। ਤੇ ਇਸ ਕਰਕੇ ਮਹਾਰਾਜ ਰਾਮਾਨੰਦ ਨੇ ਲਿਖਿਆ, ਜਿਨ੍ਹਾਂ ਕਦੇ ਕੁਝ ਪੜ੍ਹਿਆ ਨਹੀਂ ਸੀ ਉਹਨਾਂ ਨੂੰ ਪਾਠ ਪੜ੍ਹਾਏ ਨੇ। ਅੱਜ ਉਹ ਵੀ ਬੈਠ ਕੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਪਾਠ ਪੜ੍ਹ ਰਹੇ ਨੇ। ਹਰ ਪ੍ਰਾਣੀ ਇਸ ਮਾਤ ਲੋਕ ਵਿੱਚ ਨਾਮ ਜਪਣ ਨੂੰ ਆਏ ਨੇ, ਪਰਮਾਤਮਾ ਦਾ ਨਾਮ ਜਪਣ ਵਾਸਤੇ ਕੋਈ ਹੋਏ। ਸਤਿਗੁਰੂ ਜੀ ਨੇ ਪਾਠਸ਼ਾਲਾ ਵੀ ਨਵੇਂ ਮਜੂਮ ਚਲਾਏ ਨੇ। ਸਤਿਗੁਰੂ ਜੀ ਦੀ ਪਾਠਸ਼ਾਲਾ ਵਿੱਚ ਇੱਥੇ ਕੋਈ ਅਮੀਰ ਗਰੀਬ ਨਹੀਂ ਕਿ ਅਮੀਰ ਬੈਠ ਕੇ ਪੜ੍ਹੇਗਾ। ਸਤਿਗੁਰੂ ਜੀ ਨੇ ਸਭ ਨੂੰ ਪੜ੍ਹਾਇਆ, ਸਾਰਿਆਂ ਨੂੰ ਕਿਹਾ ਇੱਕ ਪੰਗਤ ਦੇ ਵਿੱਚ ਬੈਠੋ। ਇਸ ਕਰਕੇ ਮਹਾਰਾਜ ਰਾਮਾਨੰਦ ਜੀ ਨੇ ਲਿਖਿਆ, ਜਿਨ੍ਹਾਂ ਕਦੇ ਕੁਝ ਪੜ੍ਹਿਆ ਨਹੀਂ ਸੀ ਉਹਨਾਂ ਨੂੰ ਪਾਠ ਪੜ੍ਹਾਏ,
ਉਹਨਾਂ ਨੂੰ ਪਾਠ ਪੜ੍ਹਾਏ, ਉਹਨਾਂ ਨੂੰ ਪਾਠ ਪੜ੍ਹਾਏ।
ਹਰ ਪ੍ਰਾਣੀ ਇਸ ਮਾਤ ਲੋਕ ਵਿੱਚ ਨਾਮ ਜਪਣ ਨੂੰ ਆਏ,
ਨਾਮ ਜਪਣ ਨੂੰ ਆਏ, ਨਾਮ ਜਪਣ ਨੂੰ ਆਏ।
ਸਤਿਗੁਰ ਜੀ ਨੇ ਪਾਠ ਛਲਾਵੇ, ਸਤਿਗੁਰ ਜੀ ਨੇ ਪਾਠ ਛਲਾਵੇ, ਨਵੇਂ ਮਜੂਮ ਚਲਾਏ ਨੇ। ਜੀ ਅੱਜ ਦਿਨ ਖੁਸ਼ੀਆਂ ਦੇ
ਆਏ ਨੇ, ਅੱਜ ਦਿਨ ਖੁਸ਼ੀਆਂ ਦੇ ਆਏ ਨੇ, ਅੱਜ ਦਿਨ ਖੁਸ਼ੀਆਂ ਦੇ ਆਏ ਨੇ, ਅੱਜ ਦਿਨ ਖੁਸ਼ੀਆਂ ਦੇ ਆਏ ਨੇ।
ਹਿੰਦੂ ਮੁਸਲਮ ਸਿੱਖ ਈਸਾਈ ਇੱਕ ਮਾਲਕ ਦੇ ਬੰਦੇ,
ਇੱਕ ਮਾਲਕ ਦੇ ਬੰਦੇ, ਇੱਕ ਮਾਲਕ ਦੇ ਬੰਦੇ।
ਭੇਦ ਭਾਵ ਦੀਆਂ ਪਾਉਣ ਦੁਬਾਰਾ ਉਹ ਬੰਦੇ ਬੜੇ ਮੰਦੇ, ਉਹ ਬੰਦੇ
ਬੜੇ ਮੰਦੇ, ਉਹ ਬੰਦੇ ਬੜੇ ਮੰਦੇ।
ਹਿੰਦੂ ਮੁਸਲਿਮ ਸਿੱਖ ਈਸਾਈ ਇੱਕ ਮਾਲਕ ਦੇ ਬੰਦੇ,
ਇੱਕ ਮਾਲਕ ਦੇ ਬੰਦੇ, ਇੱਕ ਮਾਲਕ ਦੇ ਬੰਦੇ।
ਭੇਦ ਭਾਵ ਦੀਆਂ ਮੋਹਣ ਦੀਵਾਰਾਂ ਉਹ ਬੰਦੇ ਬੜੇ ਮੰਦੇ,
ਉਹ ਬੰਦੇ ਬੜੇ ਮੰਦੇ, ਉਹ।
ਬੰਦੇ ਬੜੇ ਮੰਦੇ।
ਧੰਨ ਸਤਿਗੁਰੂ ਰਵਿਦਾਸ ਸਾਹਿਬ ਜੀ, ਇੱਕ ਸਤਿਗੁਰੂ ਰਵਿਦਾਸ ਸਾਹਿਬ ਜੀ, ਇੱਕ ਪੰਗਤ ਬੈਠਾਏ ਨੇ ਜੀ। ਅੱਜ ਦਿਨ ਖੁਸ਼ੀਆਂ ਦੇ ਆਏ ਨੇ ਜੀ, ਅੱਜ ਦਿਨ ਖੁਸ਼ੀਆਂ ਦੇ ਆਏ ਨੇ ਜੀ,
ਅੱਜ ਦਿਨ ਖੁਸ਼ੀਆਂ ਦੇ ਆਏ ਨੇ, ਅੱਜ ਦਿਨ ਖੁਸ਼ੀਆਂ ਦੇ ਆਏ ਨੇ।
ਆਓ ਸਾਰੇ ਇੱਕ ਸੁਰ ਚੱਲੀਏ, ਝਗੜੇ ਕੁੱਲ ਮੁਕਾਈਏ ਜੀ,
ਝਗੜੇ ਕੁੱਲ ਮੁਕਾਈਏ ਜੀ, ਝਗੜੇ ਕੁੱਲ ਮੁਕਾਈਏ ਜੀ।
ਪ੍ਰੇਮ ਪੰਥ ਦੇ ਮਾਰਗ ਚੱਲੀਏ, ਗੁਰਾਂ ਦਾ ਨਾਮ ਧਿਆਈਏ ਜੀ,
ਗੁਰਾਂ ਦਾ ਨਾਮ ਧਿਆਈਏ ਜੀ, ਗੁਰਾਂ ਦਾ ਨਾਮ ਧਿਆਈਏ ਜੀ।
ਆਓ ਸਾਰੇ ਇੱਕ ਸੁਰ ਚੱਲੀਏ, ਝਗੜੇ ਕੁੱਲ ਮੁਕਾਈਏ ਜੀ,
ਝਗੜੇ ਕੁੱਲ ਮੁਕਾਈਏ ਜੀ, ਝਗੜੇ ਕੁੱਲ ਮੁਕਾਈਏ ਜੀ।
ਪ੍ਰੇਮ ਪੰਥ ਦੇ ਮਾਰਗ ਚੱਲੀਏ, ਗੁਰਾਂ ਦਾ ਨਾਮ ਧਿਆਈਏ ਜੀ,
ਗੁਰਾਂ ਦਾ ਨਾਮ ਧਿਆਈਏ ਜੀ, ਗੁਰਾਂ ਦਾ ਨਾਮ ਧਿਆਈਏ ਜੀ।
ਰਾਮੇ ਜਿਨ੍ਹਾਂ ਗੁਰਾਂ ਦੀ ਗੱਲ ਮੰਨੀ, ਰਾਮੇ ਜਿਨ੍ਹਾਂ ਗੁਰਾਂ ਦੀ ਗੱਲ ਮੰਨੀ, ਉਹਨਾਂ ਨੇ ਰੁਤਬੇ ਪਾਏ ਨੇ ਜੀ। ਅੱਜ ਦਿਨ ਖੁਸ਼ੀਆਂ ਦੇ ਆਏ ਨੇ ਜੀ, ਅੱਜ ਦਿਨ ਖੁਸ਼ੀਆਂ ਦੇ ਆਏ ਨੇ ਜੀ,
ਅੱਜ ਦਿਨ ਖੁਸ਼ੀਆਂ ਦੇ ਆਏ ਨੇ
ਜੀ, ਅੱਜ ਦਿਨ ਖੁਸ਼ੀਆਂ ਦੇ ਆਏ ਨੇ ਜੀ, ਅੱਜ ਦਿਨ ਖੁਸ਼ੀਆਂ ਦੇ ਆਏ ਨੇ,
ਅੱਜ ਦਿਨ ਖੁਸ਼ੀਆਂ ਦੇ ਆਏ ਨੇ।
ਧੰਨ ਸਤਿਗੁਰੂ ਰਵਿਦਾਸ ਪਾਤਸ਼ਾਹ,
ਧੰਨ ਸਤਿਗੁਰੂ ਰਵਿਦਾਸ ਪਾਤਸ਼ਾਹ,
ਅੱਜ ਧਰਤੀ ਤੇ ਆਏ ਨੇ ਜੀ। ਅੱਜ ਦਿਨ, ਹਾਂਜੀ ਜੀ, ਅੱਜ ਦਿਨ ਖੁਸ਼ੀਆਂ ਦੇ ਆਏ ਨੇ ਜੀ, ਅੱਜ ਦਿਨ ਖੁਸ਼ੀਆਂ ਦੇ ਆਏ ਨੇ।